ਮਤਲਬ 80-90% ਪਿਛਲੇ ਹੈ। ਹਾਂਜੀ, ਬਹੁਤ ਚੰਗਾ।
ਹਾਂਜੀ, ਘੋੜੇ-ਘੋੜੀਆਂ ਦਾ ਮੇਲਾ ਤਲਵੰਡੀ ਸਾਬੋ ਦਾ ਅੱਜ ਚੌਥਾ ਦਿਨ ਸੀ ਤੇ ਭਾਗੀ ਬਾਂਦਰ ਸਟੱਡ ਫਾਰਮ ਤੋਂ ਵੀਰ ਘੋੜਾ ਲੈ ਕੇ ਆਏ ਸੀ। ਸੋ ਮੇਰੇ ਪਿੰਡ ਦੇ ਵੀਰਾਂ ਨਾਲ ਕਰਦੇ ਹਾਂ ਗੱਲਬਾਤ।
ਹਾਂਜੀ ਵੀਰੇ, ਤੁਸੀਂ, ਸਤਿ ਸ਼੍ਰੀ ਅਕਾਲ ਵੀਰੇ, ਤੇ ਤੁਸੀਂ ਆਪਣਾ ਪਿੰਡ ਦੱਸ ਦਿਓ ਤੇ ਆਪਣਾ ਨਾਮ।
ਪਿੰਡ ਭਾਗੀ ਬਾਂਦਰਾ ਵੀ ਆਪਣਾ, ਨਾਮ ਮੇਰਾ ਸਵਰਨਜੀਤ ਹੈ ਜੀ।
ਅੱਛਾ ਜੀ, ਤੇ ਵੀਰੇ ਆਪਣੇ ਘੋੜੇ ਬਾਰੇ ਜਾਣਕਾਰੀ ਦਿਓ।
ਘੋੜੇ ਦਾ ਨਾਮ ਆਪਣੇ ਦਾ ਪਵਨ ਹੈ ਜੀ। ਹਾਂਜੀ। ਸਾਹੋ ਕੇ ਬਲੱਡ ਲਾਈਨ ਦਾ ਜੀ।
ਅੱਛਾ ਜੀ। ਤੇ ਤੁਸੀਂ ਵੀਰੇ ਇਹ ਮੁਕਾਬਲੇ 'ਚ ਭਾਗ ਲੈਣ ਵਾਸਤੇ ਲੈ ਕੇ ਆਏ ਹੋ?
ਨਹੀਂ, ਮੁਕਾਬਲੇ 'ਚ ਭਾਗ ਲੈਣ ਵਾਸਤੇ ਨਹੀਂ, ਆਪਾਂ ਇੱਥੇ ਡਿਸਪਲੇ ਕਰਨ ਵਾਸਤੇ।
ਅੱਛਾ, ਡਿਸਪਲੇ ਕਰਨ ਵਾਸਤੇ। ਸੋ ਘੋੜੇ ਦੀ ਖੂਬਸੂਰਤੀ ਵਿਖਾਉਣ ਵਾਸਤੇ ਇੱਥੇ ਆਏ ਨੇ, ਕਿਉਂਕਿ ਦੇਖੋ ਇਹ ਬਹੁਤ ਹੀ ਪਿਆਰਾ ਹੈ ਹਨਾ, ਇਹਦੀ ਖੂਬਸੂਰਤੀ ਨੂੰ ਸ਼ੋਅ ਕਰਨ ਵਾਸਤੇ ਲੈ ਕੇ ਆਏ ਨੇ, ਕਿਉਂਕਿ ਇਹ ਆ ਜਿਹੜਾ ਇਹ ਘੋੜਿਆਂ ਦਾ ਪੂਰਾ ਮੇਲਾ ਹੈ ਨਾ, ਇਹਦੇ ਵਿੱਚ ਇਹਨਾਂ ਦੀ ਖੂਬਸੂਰਤੀ, ਇਹਨਾਂ ਦਾ ਹੁਨਰ, ਇਹ ਸਾਰੀਆਂ ਚੀਜ਼ਾਂ ਦਿਖਾਈਆਂ ਜਾਣੀਆਂ ਨੇ ਤੇ ਇਸੇ ਨੂੰ ਆਪਾਂ ਕਹਿ ਸਕਦੇ ਹਾਂ ਕਿ ਇਹ ਖੂਬਸੂਰਤੀ ਦਿਖਾਉਣ ਵਾਸਤੇ ਲੈ ਕੇ ਆਏ ਆ। ਸੋ ਖੂਬਸੂਰਤੀ ਤੁਸੀਂ ਵੀ ਦੇਖ ਲਓ ਜੀ, ਬਹੁਤ ਹੀ ਖੂਬਸੂਰਤ ਹੈ।
ਲੈ ਬੋਲ ਦੇ, ਬੋਲ ਦੇ।
ਤੇ ਇੱਕ ਚੀਜ਼ ਜੀ ਮੈਂ ਪ੍ਰਾਊਡਲੀ ਹੋਰ ਕਹਿਣਾ ਚਾਹੂੰਗੀ ਕਿ ਇਹ ਵੀਰ ਜਿਹੜੇ ਹੈਗੇ ਨੇ ਜੀ ਮੇਰੇ ਪਿੰਡ ਭਾਗੀ ਬਾਂਦਰ ਤੋਂ ਨੇ ਤੇ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਮੇਰੇ ਪਿੰਡ ਦਾ ਜਿਹੜਾ ਯੂਥ ਆ, ਮੇਰੇ ਪਿੰਡ ਦੇ ਨੌਜਵਾਨ ਨੇ ਇੰਨੇ ਸੋਹਣੇ ਮਤਲਬ ਸ਼ੌਂਕ ਪਾਲੇ ਹੋਏ ਨੇ, ਇਹਨਾਂ ਨੇ ਬਹੁਤ ਹੀ ਰਾਇਲ ਸ਼ੌਂਕ ਪਾਲੇ ਹੋਏ ਨੇ। ਤਾਂ ਬਸ ਐਦਾਂ ਹੀ ਮਤਲਬ ਉਮੀਦ ਕਰਦੇ ਹਾਂ ਕਿ ਆਉਣ ਵਾਲਾ ਜਿਹੜਾ ਯੂਥ ਆ ਇਹਨਾਂ ਤੋਂ ਪ੍ਰੇਰਨਾ ਲੈ ਕੇ ਸਾਡਾ ਪਿੰਡ ਹੋਰ ਵੀ ਗਰੋ ਕਰੇ ਤੇ ਇਸ ਮੇਲੇ ਨੂੰ ਵੇਖ ਕੇ ਮੇਰੇ ਪਿੰਡ ਦੇ ਕੁਝ ਹੋਰ ਨੌਜਵਾਨ ਆ ਜਿਨ੍ਹਾਂ 'ਚ ਇਹ ਸ਼ੌਂਕ ਪੈਦਾ ਹੋਵੇ ਤੇ ਉਹ ਵੀ ਕੋਈ ਵਧੀਆ ਬਰੀਡ ਤਿਆਰ ਕਰਨ, ਤਾਂ ਕਿ ਆਉਣ ਵਾਲੇ ਸਾਲ ਜਿਹੜਾ ਮੇਲਾ ਲੱਗਣਾ ਉਹਦੇ ਵਿੱਚ ਮੇਰੇ ਪਿੰਡ ਦੇ ਬਹੁਤ ਜ਼ਿਆਦਾ ਵੀਰ ਆਉਣ, ਇਹ ਦੁਆ ਕਰਦੇ ਆ। ਸੋ thank you ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਪਿੰਡ ਤੇ ਤੁਹਾਡਾ ਨਾਮ ਕੀ ਹੈ ਜੀ?
ਹਾਂਜੀ, ਮੇਰਾ ਪਿੰਡ ਤਰਖਾਨ ਵਾਲਾ ਜੀ, ਤਹਿਸੀਲ ਮਲੋਟ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਜੀ। ਇੱਥੇ ਜਿਉਂ ਮੇਲੇ ਲੱਗਣ ਲੱਗੇ ਆ ਜੀ, ਪਹਿਲਾ ਮੇਲੇ ਦੀ ਸਟਾਰਟਿੰਗ ਤੋਂ ਇਸ ਮੇਲਿਆਂ ਦੀ ਸ਼ੁਰੂਆਤ ਅਸੀਂ ਕੀਤਾ ਜੀ।
ਅੱਛਾ ਜੀ।
ਹਾਂ, ਜੋ ਵੀ ਕਮੇਟੀ ਹੈ, ਉਹ ਕਮੇਟੀ ਦੇ ਮੈਂਬਰ ਵੀ ਹੈ ਜੀ ਤੇ ਉਹਨਾਂ ਨਾਲ ਸਾਡਾ ਬਹੁਤ ਸਾਥ ਹੈ।
ਅੱਛਾ ਜੀ।
ਹਾਂ, ਇਹ ਜਿਹੜਾ ਵਛੇਰਾ ਜੀ, ਇਹਦਾ ਨਾਮ ਬਜਰੰਗ ਹੈ ਜੀ।
ਹਾਂਜੀ।
ਇਹਦਾ ਜਿਹੜਾ ਬਾਪ ਹੈ, ਉਹ ਬੇਤਾਬ ਘੋੜਾ ਸੀ, ਉਹ ਮੇਰੇ ਕੋਲੇ ਸੀ ਤਰਖਾਨ ਵਾਲੇ ਸਲਮਾਨ ਜੀ ਕੋਲ। ਉਹ ਬੇਤਾਬ ਘੋੜਾ ਜਿਹੜਾ ਉਹ ਸਲਮਾਨ ਖਾਨ ਜੀ ਕੋਲ ਚਲਾ ਗਿਆ ਜੀ।
ਅੱਛਾ, ਇਹ ਬੇਤਾਬ ਘੋੜਾ ਇਹਨਾਂ ਦਾ ਸਲਮਾਨ ਖਾਨ ਕੋਲ ਚਲਾ ਗਿਆ ਸੀ ਜੀ।
ਤੇ ਆਪਾਂ ਉਹ ਨੁਕਰਿਆਂ ਦੀ ਕੀਮਤ ਬਣਾਉਣ ਵਾਲਾ ਇੱਕੋ ਇੱਕ ਬੇਤਾਬ ਘੋੜਾ ਜੀ, ਕਿਉਂਕਿ ਇਹ ਤੋਂ ਪਹਿਲਾਂ ਆਮ ਘੋੜੇ 5 ਤੋਂ 7 ਲੱਖ ਰੁਪਏ ਦੇ ਵਿਕਦੇ ਸੀ।
ਹਾਂਜੀ, ਹਾਂਜੀ।
ਜਿਹੜੀ ਮਾਰਕੀਟ ਰੇਟ ਬਣਾਇਆ, ਵੈਲਿਊ ਉਹਨਾਂ ਨੇ ਬਣਾਇਆ। ਹੁਣ ਇੱਕ ਬੱਚਾ ਅੰਦਰ ਹੋਰ ਆ ਆਪਣੇ ਕੋਲ, ਉਹ ਅੰਦਰ ਜਾਲ 'ਚ ਛੱਡਿਆ ਜੀ।
ਅੱਛਾ ਜੀ।
ਉਹਦੀ ਜਿਹੜੀ ਬਿਲਾਵਲ ਘੋੜਾ ਵਛੇਰਾ ਹੈ, ਉਹਦੀ ਉਮਰ 28 ਮਹੀਨੇ ਹੈ, ਉਹਦੀ ਹਾਈਟ ਵੀ 69 ਇੰਚ ਹੈ ਜੀ।
ਅੱਛਾ ਜੀ, ਇੱਕ 28 ਮਹੀਨਿਆਂ ਦਾ ਅੰਦਰ ਇੱਕ ਬਛੇਰਾ ਜੀ, ਉਹਦੀ ਜਿਹੜੀ ਹਾਈਟ ਆ 69 ਇੰਚ ਹੈ। ਤੇ ਸੋ ਇਹ ਜਿਹੜੀ ਬਰੀਡ ਆ, ਇਹਨੂੰ ਬੈਸਟ ਬਰੀਡ ਕਹਿ ਸਕਦੇ ਆ ਆਪਾਂ।
ਹਾਂਜੀ, ਇਹ ਨੁਕਰਾ ਬਰੀਡ ਹੈ ਜੀ।
ਅੱਛਾ, ਤੁਸੀਂ ਇਹ ਕਿਸੇ ਕੰਪੀਟੀਸ਼ਨ 'ਚ ਭਾਗ ਲੈਂਦੇ?
ਹਾਂਜੀ, ਬਿਲਕੁਲ ਜੀ। ਅਸੀਂ ਜੋ ਕੰਪੀਟੀਸ਼ਨ ਪਾਰਟਿਸਿਪੇਟ ਕਰਦੇ ਹਾਂ ਜੀ, ਤਕਰੀਬਨ ਫਸਟ ਸੈਕੰਡ ਆਉਂਦਾ ਹੀ ਹੈ ਜੀ ਸਾਡਾ ਕੰਮ।
ਅੱਜ ਕਿਸੇ ਕੰਪੀਟੀਸ਼ਨ 'ਚ?
ਇੱਥੇ ਨਾ ਜੀ, ਜਦੋਂ ਸਾਡਾ ਕਮੇਟੀ ਦਾ ਫੈਸਲਾ ਹੋਇਆ ਸੀ ਨਾ ਜੀ, ਇੱਥੇ ਕੰਪੀਟੀਸ਼ਨ ਬੰਦ ਕੀਤਾ ਸੀ। ਇੱਕ ਐਗਜ਼ੀਬਿਸ਼ਨ ਟਾਈਪ ਤੇ ਨਾ ਜੀ ਸਾਰੇ ਘੋੜਿਆਂ ਨੂੰ ਸਨਮਾਨਿਤ ਕਰਦੇ ਆ ਜੀ। ਹਾਂਜੀ।
ਤਾਂ ਕਿ ਸਭ ਨੂੰ ਉਤਸ਼ਾਹ ਮਿਲੇ।
ਸਭ ਨੂੰ ਉਤਸ਼ਾਹ ਮਿਲਦਾ ਜੀ।
ਉਤਸ਼ਾਹ ਮਿਲੇ।
ਹਾਂਜੀ, ਇਹਦੇ ਨਾਲ ਫਿਰ ਜਦੋਂ ਕੰਪੀਟੀਸ਼ਨ ਹੈ ਜੀ, ਉਹਦੇ 'ਚ ਫਿਰ ਇੱਕ ਦੂਜੇ ਨੂੰ ਜੈਲਸੀ ਹੋ ਜਾਂਦੀ ਹੈ ਜੀ।
ਬਿਲਕੁਲ, ਇੱਥੇ ਹੁਣ ਕਿਸੇ ਨੂੰ ਜੈਲਸੀ ਨਹੀਂ, ਸਾਰੇ ਆਪਣੇ ਆਪਣੇ ਘੋੜੇ ਘੋੜੀਆਂ ਨੂੰ ਮਤਲਬ ਇੱਕ ਡਿਸਪਲੇ ਕਰ
ਡਿਸਪਲੇ ਕੀਤਾ ਜੀ। ਹਾਂ, ਡਿਸਪਲੇ ਕਰਨ ਤੋਂ ਬਾਅਦ ਆਪੋ ਉਹਦਾ ਘੋੜਾ ਜਾਂਦਾ ਜੀ, ਨਾਲ 'ਚ ਇੱਕ ਜਿਹੜਾ ਸਨਮਾਨ ਚਿੰਨ੍ਹ ਦਿੰਦਾ ਜੀ, ਇੱਕ ਟਰੋਫੀ ਹੈ, ਉਹ ਦੋ ਚੀਜ਼ਾਂ ਮਿਲ ਜਾਂਦੀਆਂ, ਉਹਦੇ ਨਾਲ ਫਿਰ ਹਰੇਕ ਬੰਦੇ ਨੂੰ ਉਤਸ਼ਾਹ ਹੋ ਜਾਂਦਾ ਜੀ।
ਉਤਸ਼ਾਹ ਮਿਲਦਾ ਤਾਂ ਕਿ ਅੱਗੇ ਤੋਂ ਵੱਧ ਚੜ੍ਹ ਕੇ ਹਿੱਸਾ ਲੈਣ। ਸੋ ਇਹ ਕਮੇਟੀ ਦੀ ਬਹੁਤ ਹੀ ਸੋਹਣੀ ਕੋਸ਼ਿਸ਼ ਹੈ ਕਿ ਇੱਥੇ ਕੋਈ ਇੱਦਾਂ ਦਾ ਕੰਪੀਟੀਸ਼ਨ ਨਹੀਂ ਕਿ ਇੱਥੇ ਕੰਪੀਟੀਟਰ ਵਜੋਂ ਲੋਕ ਆਏ ਹੋਏ ਨੇ। ਇੱਥੇ ਲੋਕ ਆਪਣੇ ਆਪਣੇ ਘੋੜੇ ਘੋੜੀਆਂ ਨੂੰ ਸਿਰਫ ਵਿਖਾਉਣ ਵਾਸਤੇ, ਉਹਨਾਂ ਦੀ ਸੁੰਦਰਤਾ ਵਿਖਾਉਣ ਵਾਸਤੇ ਆਏ ਹੋਏ ਨੇ। ਕੋਈ ਇਹ ਜੈਲਸੀ ਦਾ ਮਸਲਾ ਨਹੀਂ ਹੈ, ਕੋਈ ਕੰਪੀਟੀਸ਼ਨ ਦਾ ਮਸਲਾ ਨਹੀਂ। ਸੋ ਇਹ ਬਹੁਤ ਵਧੀਆ ਚੀਜ਼ ਆ, ਕਿਉਂਕਿ ਜੇ ਆਪਾਂ ਉਤਸ਼ਾਹਿਤ ਹੀ ਕਰ ਰਹੇ ਹਾਂ ਬੱਚਿਆਂ ਨੂੰ, ਹਨਾ, ਕਿ ਯੂਥ ਅੱਗੇ ਆਵੇ, ਤਾਂ ਮੈਨੂੰ ਲੱਗਦਾ ਇਹ ਬੈਸਟ ਚੀਜ਼ ਹੈ। ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ ਸੋਹਣਾ ਤੁਹਾਡਾ ਘੋੜਾ ਹੈ ਜੀ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਲੰਮੀਆਂ ਉਮਰਾਂ ਦੇਵੇ। Thank you ਜੀ।
ਹਾਂਜੀ, ਤਾਂ ਅੱਜ ਮੇਲੇ ਦਾ ਚੌਥਾ ਦਿਨ ਹੈ ਤੇ ਮੇਲਾ ਪੂਰਾ ਭਰ ਚੁੱਕਿਆ। ਤੁਸੀਂ ਵੇਖ ਸਕਦੇ ਹੋ ਕਿ ਸਾਰੇ ਵੀਰ ਆਪਣੇ ਆਪਣੇ ਘੋੜਿਆਂ ਨੂੰ ਬਹੁਤ ਹੀ ਸੋਹਣੇ ਢੰਗ ਨਾਲ ਸ਼ਿੰਗਾਰ ਕੇ, ਉਹਨਾਂ ਦੇ ਖਾਣ ਪੀਣ ਤੋਂ ਲੈ ਕੇ, ਉਹਨਾਂ ਦੀਆਂ ਖੁਰਲੀਆਂ ਤੋਂ ਲੈ ਕੇ ਪੂਰਾ ਪ੍ਰਬੰਧ ਉਹ ਨਾਲ ਲੈ ਕੇ ਆਏ ਸੀ, ਕਿਉਂਕਿ ਘੋੜੇ ਇੱਕ ਇਹੋ ਜਿਹਾ ਜਾਨਵਰ ਆ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਕੇਅਰ ਦੀ ਲੋੜ ਹੁੰਦੀ ਹੈ। ਅਤੇ ਆਪਾਂ ਵੱਖ-ਵੱਖ ਜਿਹੜੇ ਗਏ ਸੀ, ਮਤਲਬ ਉਹਨਾਂ ਨੇ ਘੋੜੇ ਆਪਣੇ ਬੰਨੇ ਵੇ ਸੀ ਅਤੇ ਉਹਨਾਂ ਨੇ ਅੱਗੇ ਆਪਣੇ ਘੋੜਿਆਂ ਦੀਆਂ ਪੂਰੀਆਂ ਡਿਟੇਲਾਂ ਲਾਈਆਂ ਹੋਈਆਂ ਸੀ। ਇੰਨੇ ਕੁ ਜ਼ਿਆਦਾ ਸੋਹਣੇ ਪ੍ਰਬੰਧ ਸੀ। ਤੁਸੀਂ ਵੇਖ ਸਕਦੇ ਹੋ ਕਿ ਸਕਰੀਨ ਦੇ ਉੱਪਰ ਉਹ ਆਪਣੇ ਘੋੜਿਆਂ ਨੂੰ, ਮਤਲਬ ਘੋੜਿਆਂ ਦੀ ਜਿਹੜੀ ਖੂਬਸੂਰਤੀ ਆ ਉਹ ਸ਼ੋਅ ਕਰ ਰਹੇ ਨੇ ਅਤੇ ਜਿੱਥੇ ਘੋੜੇ ਬੰਨੇ ਹੋਏ ਨੇ ਤੁਸੀਂ ਵੇਖ ਹੀ ਸਕਦੇ ਹੋ। ਸੀਵੀਆ, ਮਤਲਬ ਜਿਹੜੇ ਸੀਵੀਆ ਸਟੱਡ ਫਾਰਮ ਆ ਹਨਾ, ਉਹਨਾਂ ਨੇ ਕਿਵੇਂ ਵਿਆਹ ਵਾਂਗੂ ਸ਼ਿੰਗਾਰਿਆ ਹੋਇਆ ਜਿੱਥੇ ਉਹਨਾਂ ਨੇ ਘੋੜਾ ਬੰਨਿਆ ਹੋਇਆ ਸੀ। ਤਾਂ ਦੇਖੋ ਕਿ ਲੋਕਾਂ 'ਚ ਕਿੰਨਾ ਕਰੇਜ਼ ਆ ਹਨਾ। ਤਾਂ ਆਪਣੀ ਯੂਥ ਨੂੰ ਅੱਗੇ ਆਉਣ ਦੀ ਲੋੜ ਹੈ, ਕਿਉਂਕਿ ਇਹੋ ਜਿਹੇ ਨਸ਼ੇ ਕਰੋ ਤਾਂ ਬਹੁਤ ਸੋਹਣਾ ਹੋ ਜੂ ਪੰਜਾਬ।
ਹੋ ਗਈ ਸਟਾਰਟ? ਹਾਂਜੀ ਵੀਰੇ, ਨਾਮ ਕੀ ਹੈ ਤੁਹਾਡਾ?
ਰੋਸ਼ਨ ਸ਼ਰਮਾ।
ਰੋਸ਼ਨ ਸ਼ਰਮਾ, ਕਿੱਥੋਂ ਵੀਰੇ ਤੁਸੀਂ?
ਪੰਜਾਬ ਪਿੰਡ ਹੈ ਜੀ ਆਪਣਾ, ਲੰਬੀ ਦੇ ਨਾਲ, ਪੰਜਾਬ stud farm.
Okay okay okay, ਲੰਬੀ ਦੇ ਨਾਲ।
ਹਾਂਜੀ।
ਤੇ ਵੀਰੇ ਤੁਸੀਂ ਲੈ ਕੇ ਆਏ ਸੀ ਆਪਣਾ ਘੋੜਾ ਤੇ?
ਇਹ ਬਾਦਸ਼ਾਹ ਨਾਮ ਜੀ ਇਹਦਾ।
ਅੱਛਾ, ਬਾਦਸ਼ਾਹ।
ਚਾਰ ਵਾਰ ਦਾ ਚੈਂਪੀਅਨ ਹੈ ਜੀ, ਬਟਾਲਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ ਤੇ ਹਨੂੰਮਾਨਗੜ੍ਹ।
ਓਕੇ ਜੀ।
ਚਾਰ ਥਾਵਾਂ ਤੋਂ
ਤੇ ਅੱਜ ਇਹਨੇ ਪਹਿਲਾ ਇਨਾਮ ਜਿੱਤਿਆ ਤੇ ਕਿਸ ਮੁਕਾਬਲੇ 'ਚ ਜਿੱਤਿਆ?
ਇਹ ਇੱਥੇ ਡਿਸਪਲੇ ਹੋਇਆ ਸੀ ਜੀ, ਉੱਥੋਂ ਜਿੰਨੇ ਜਾਨਵਰ ਆਏ ਸੀ ਉਹਨਾਂ ਨੇ ਕਿਹਾ ਕਮੇਟੀ ਵਾਲਿਆਂ ਨੇ ਸਭ ਤੋਂ ਸੋਹਣਾ ਤੇ ਬਹੁਤ ਮਤਲਬ ਹਾਈ
ਅੱਛਾ, ਮਤਲਬ ਸੋਹਣਾ ਬਹੁਤ ਜ਼ਿਆਦਾ, ਇੱਕ ਤਾਂ ਇਹ ਸੋਹਣਾ ਓਕੇ ਓਕੇ ਓਕੇ
ਬਿਊਟੀ ਜੀ ਹੈ ਜੀ ਪਹਿਲੇ ਦਿਨੋਂ ਹੀ ਇਹ। ਇਹ ਬਿਲਕੁਲ ਸਪੌਟਲੈਸ ਬੱਚਾ ਜੀ ਇਹ।
ਤੁਸੀਂ ਲੁੱਕ ਵੇਖੋ ਇਹਨਾਂ ਦੀ, ਇਹਨਾਂ ਨੂੰ ਸੋਹਣੇ ਹੋਣ ਦਾ ਖਿਤਾਬ ਮਿਲਿਆ ਜੀ ਤੇ ਹੁਨਰ ਵਿਖਾਉਣ ਦੇ ਵਿੱਚ ਇਹ ਫਸਟ ਪੋਜੀਸ਼ਨ ਲੈਤੀ ਆ ਤੇ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਪਿਆਰਾ ਘੋੜਾ ਹੈ ਜੀ ਤੇ ਚਾਰ ਵਾਰ ਦਾ ਇਹ ਵਿਨਰ ਹੈ।
ਤਾਂ ਬਹੁਤ ਧਿਆਨ ਨਾਲ ਗੱਲਾਂ ਵੀ ਸੁਣ ਰਿਹਾ। ਬਹੁਤ ਬਹੁਤ ਮੁਬਾਰਕਾਂ ਵੀਰੇ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਤੇ ਆਪਾਂ ਲੈ ਚੱਲਦੇ ਹਾਂ ਤੁਹਾਨੂੰ ਕੁਝ ਕੁ ਘੋੜਿਆਂ ਕੋਲ, ਜਿਹੜੇ ਕਿ ਬਹੁਤ ਸੋਹਣੇ ਸ਼ਿੰਗਾਰੇ ਹੋਏ ਨੇ, ਉਹਨਾਂ ਦੀਆਂ ਖੁਰਲੀਆਂ ਲੱਗੀਆਂ ਹੋਈਆਂ ਨੇ ਤੇ ਹਰ ਘੋੜੇ ਦੇ ਅੱਗੇ ਉਹਦੀ ਪੂਰੀ ਇੰਟਰੋ ਦਿੱਤੀ ਹੋਈ ਹੈ, ਜਿਵੇਂ ਦੀਪ ਸਟੱਡ ਫਾਰਮ, ਰਾਮਾ ਮੰਡੀ, ਬਠਿੰਡਾ ਡਿਸਟ੍ਰਿਕਟ ਚੋਂ। ਤੇ ਇਹ ਅੱਗੇ ਨਾਮ ਅਰਜਨ, ਹੀਰਾ ਪੰਡਾਲ ਵਾਲੇ ਦਾ ਬੱਚਾ, ਕੱਦ ਦੇਖੋ, ਸਾਰਾ ਕੁਝ ਡਿਟੇਲ ਇਹਨਾਂ ਨੇ ਲਿਖੀ ਹੋਈ ਸੀ ਅੱਗੇ। ਤਾਂ ਤੁਸੀਂ ਖੂਬਸੂਰਤੀ ਚੈੱਕ ਕਰੋ ਕਿ ਕਿੰਨੇ ਸੋਹਣੇ ਸ਼ਿੰਗਾਰੇ ਹੋਏ ਨੇ ਇਹ। ਤੇ ਅਰਜਨ ਘੋੜੇ ਦੇ ਬੱਚੇ, ਇਹ ਅਰਜਨ ਜਿਹੜੇ ਹੈਗੇ ਉਹ ਘੋੜੇ ਦੇ ਬੱਚੇ ਦੀਆਂ ਪੂਰੀਆਂ ਤਸਵੀਰਾਂ ਲਗਾਈਆਂ ਹੋਈਆਂ ਸੀ ਇਹਨਾਂ ਨੇ ਅੱਗੇ, ਕਿਉਂਕਿ ਜਿਹੜੇ ਨਵੇਂ ਲੋਕ ਹੁੰਦੇ ਆ ਨਾ, ਉਹਨਾਂ ਨੂੰ ਪੂਰੀ ਜਾਣਕਾਰੀ ਮਿਲ ਜਾਂਦੀ ਹੈ ਇਸ ਚੀਜ਼ ਤੋਂ। ਤੇ ਇਹ ਘੋੜਿਆਂ ਦੇ ਮੇਲੇ ਬਾਰੇ ਪੂਰੇ ਜਿਨ੍ਹਾਂ ਵੀਰਾਂ ਦਾ ਯੋਗਦਾਨ ਆ ਵਿੱਚ ਉਹਨਾਂ ਦਾ ਪੋਸਟਰ ਲੱਗਿਆ ਹੋਇਆ ਸੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਜਿਹੜਾ ਚੌਥਾ ਦਿਨ ਆ, ਮੇਲਾ ਪੂਰੀ ਤਰ੍ਹਾਂ ਭਰ ਚੁੱਕਿਆ। ਜੋ ਵੀਰ ਘਰਾਂ ਤੋਂ ਵੇਖ ਰਹੇ ਨੇ ਉਹ ਵੀਡੀਓ ਵੇਖ ਲਓ ਤੇ ਜਿਹੜੇ ਵੀਰ ਇੱਥੇ ਵਿਜ਼ਿਟ ਕਰ ਸਕਦੇ ਨੇ, ਇੱਥੇ ਆ ਸਕਦੇ ਨੇ, ਜ਼ਰੂਰ ਆਇਓ। ਤੇ ਜਿਹੜੇ ਘੋੜਿਆਂ ਨੇ ਪ੍ਰਾਈਜ਼ ਜਿੱਤੇ ਸੀ ਜੀ, ਇਹ ਉਹ ਘੋੜੇ ਨੇ। ਤੇ ਇਹ ਪੰਜਾਵਾ ਸਟੱਡ ਫਾਰਮ ਇਹ ਵੀ ਹੈ ਜੀ, ਇਹਨਾਂ ਨੇ ਇਨਾਮ ਜਿੱਤਿਆ ਸੀ ਘੋੜੇ ਨੇ। ਤੇ ਮੈਂ ਇਸ ਵੀਰ ਨਾਲ ਵੀ ਗੱਲਬਾਤ ਕੀਤੀ ਸੀ, ਗਿੱਲ ਫਾਰਮ ਤਲਵੰਡੀ ਸਾਬੋ। ਤੇ ਤੁਸੀਂ ਦੇਖ ਹੀ ਸਕਦੇ ਹੋ ਅਰੇਂਜਮੈਂਟ ਬਹੁਤ ਸੋਹਣੇ ਆ, ਬਿਜਲੀ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਆ, ਹਨਾ। ਹਰ ਘੋੜੇ ਨੂੰ ਤੇ ਉਹਨਾਂ ਦੇ ਓਨਰਾਂ ਨੂੰ ਪੂਰੀਆਂ ਸੁੱਖ ਸਹੂਲਤਾਂ ਦਿੱਤੀਆਂ ਗਈਆਂ ਨੇ ਵੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ, ਬਿਜਲੀ ਪਾਣੀ ਦੀ ਸਹੂਲਤ ਹੈ। ਤੇ ਬਾਕੀ ਲੋਕਾਂ ਦੇ ਵਿੱਚ ਉਤਸ਼ਾਹ ਹੀ ਬਹੁਤ ਆ, ਲਗਾਤਾਰ ਇਹ ਚੌਥਾ ਮੇਲਾ ਏ ਤੇ ਲੋਕਾਂ ਦੇ ਵਿੱਚ ਓਨਾ ਹੀ ਉਤਸ਼ਾਹ ਏ। ਜਿਵੇਂ ਜਿਵੇਂ ਮੇਲਿਆਂ ਦੀ ਇੱਕ ਕਾਊਂਟਿੰਗ ਵੱਧ ਰਹੀ ਆ ਵੀ ਜਿਵੇਂ ਇਹ ਚੌਥਾ ਮੇਲਾ ਏ, ਚੌਥੇ ਮੇਲੇ ਦੇ ਵਿੱਚ ਹੋਰ ਜ਼ਿਆਦਾ ਇੰਪਰੂਵਮੈਂਟ, ਪੰਜਵੇਂ 'ਚ ਇਦੋਂ ਜ਼ਿਆਦਾ ਹੋਊਗੀ, ਤਾਂ ਦਿਨੋਂ ਦਿਨ ਮਤਲਬ ਇਹਨਾਂ ਮੇਲਿਆਂ ਦੇ ਵਿੱਚ ਇੰਪਰੂਵਮੈਂਟ ਵੱਧ ਰਹੀ ਆ। ਤੁਸੀਂ ਖੂਬਸੂਰਤੀ ਚੈੱਕ ਕਰੋ, ਕਿਉਂਕਿ ਮੈਂ ਇਹੋ ਜਿਹੇ ਮੇਲਿਆਂ ਦੇ ਵਿੱਚ ਪਹਿਲੀ ਵਾਰ ਗਈ ਹਾਂ, ਤਾਂ ਮੈਂ ਤਾਂ ਬਸ ਇਹਨਾਂ ਨੂੰ ਨਿਹਾਰ ਹੀ ਰਹੀ ਸੀ ਇੰਨੀ ਜ਼ਿਆਦਾ, ਕਿਉਂਕਿ ਇਹ ਜਿਹੜਾ ਇੱਕ ਇੱਥੇ ਕੋਈ ਕੰਪੀਟੀਸ਼ਨ ਨਹੀਂ ਸੀ, ਇਹ ਸਿਰਫ ਆਪਣੇ ਘੋੜਿਆਂ ਦੀ ਖੂਬਸੂਰਤੀ ਲੋਕਾਂ ਨੂੰ ਦਿਖਾਉਣ ਦਾ ਆਪਾਂ ਇੱਕ ਕਹਿ ਸਕਦੇ ਹਾਂ ਜਰੀਆ ਸੀ, ਜਿਨ੍ਹਾਂ ਲੋਕਾਂ ਨੇ ਆਪਣੇ ਘੋੜਿਆਂ ਨੂੰ ਰੀਝ ਨਾਲ ਪਾਲਿਆ, ਉਹਨਾਂ ਨੂੰ ਉਤਸ਼ਾਹਿਤ ਕਰਨ ਲਈ।
ਇਹਨਾਂ ਨੇ ਵੀ ਰਿੰਗਾਂ ਦੇ ਵਿੱਚ ਧੁੰਮਾਂ ਪਾਉਣੀਆਂ ਤੇ ਇਹ ਘੋੜੇ ਉਹ ਨੇ ਜਿਹਦੇ ਹਰੀ ਸਿੰਘ ਨਲੂਆ 1 ਕੁਆਂਟਲ 35 ਕਿਲੋ ਦਾ ਰਾਈਡ ਕਰਦਾ ਸੀ। ਇਹ ਘੋੜੇ ਭਾਰ ਚੱਕਦੇ ਸੀ, ਇਹ ਖੈਬਰ ਦਰਿਆ 'ਚ ਡਿੱਗਦੇ ਸੀ ਜਾ ਕੇ।
ਇਹਨਾਂ ਦੀ ਆਹ ਜਿਹੜੀ ਨਿੱਕੀ ਘੋੜੀ ਹੈ, ਇਹਦੀ ਮਗਰ ਵਛੇਰੀ ਆ। ਉਹ ਵਛੇਰੀ ਦਾ ਨਾਂ ਹੈ ਰੋਜੀ, ਸਰਤਾਜ ਘੋੜੇ ਦੀ ਬੱਚੀ ਹੈ ਤੇ ਮਾਂ ਦਾ ਨਾਂ ਹੈ ਨੂਰੀ। ਘੋੜੀ ਕੰਨੀ ਨਾ ਦੇਖੋ ਤੇ ਮਗਰ ਵਛੇਰੀ ਕੰਨੀ ਜ਼ਰੂਰ ਦੇਖੋ, ਇਹ ਕੁੱਖ ਦਾ ਹੁੰਦਾ। ਕਈ ਬੰਦੇ ਕਹਿੰਦੇ ਆ ਨਿੱਕੀ ਘੋੜੀ ਤੇ ਬੱਚਾ ਛੋਟਾ ਦੇਊਗੀ। ਤਕਰੀਬਨ ਮੈਂ ਮੰਨਦਾ ਵੀ 60% ਜਿਹੜੇ ਵੱਡੇ ਘੋੜੇ ਪੈਦਾ ਹੋਏ ਛੋਟੀਆਂ ਘੋੜੀਆਂ ਦੇ ਹੋਏ ਹੋਏ ਨੇ। ਤਾਂ ਕਰਕੇ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੀ ਵਛੇਰੀ ਰੋਜੀ ਬਹੁਤ ਚੰਗਾ ਮਾਲਕ ਹੈ, ਬਹੁਤ ਸੋਹਣੀ ਹੈ। ਤਹਿ ਦਿਲੋਂ ਧੰਨਵਾਦ, ਤੁਸੀਂ ਸਾਰਿਆਂ ਨਾਲੋਂ ਪਹਿਲੀ ਪਰਚੀ ਸਾਡੀ ਕਟਾ ਕੇ ਅੱਜ ਰਿੰਗ 'ਚ ਇੱਥੇ ਪਹੁੰਚੇ ਸਾਡੀ ਕਮੇਟੀ ਕੰਨੀਓਂ। 59 ਇੰਚ ਮਾਂ ਨਾਲੋਂ ਟੱਪਦੀ ਜਾਂਦੀ ਹੈ। ਉਮਰ ਤਕਰੀਬਨ ਜੇਕਰ 10 ਮਹੀਨੇ ਲਗਭਗ ਹੋਈ ਹੈ, ਘੱਟ ਹੈ 5-4 ਦਿਨ। ਬਾਈ ਜੀ ਬਹੁਤ ਸੋਹਣੀ ਵਛੇਰੀ ਹੈ, ਸੇਵਾ ਕਰਿਓ, ਚੰਗੀ ਜਰਦੀ ਦੀ ਹੈ, ਪ੍ਰਮਾਤਮਾ ਇਹਨੂੰ ਲੰਮੀਆਂ ਉਮਰਾਂ ਬਖਸ਼ੇ। ਬਹੁਤ ਬਹੁਤ ਧੰਨਵਾਦ।
ਹਾਂਜੀ, ਘੋੜਿਆਂ ਤੋਂ ਬਿਨਾਂ ਇਹ ਸੋਹਣੇ ਸੋਹਣੇ ਪਿਆਰੇ ਪਿਆਰੇ ਕੁੱਤੇ ਵੀ ਇੱਥੇ ਆਏ ਹੋਏ ਸੀ, ਜੋ ਕਿ ਬੜੇ ਸ਼ੌਂਕ ਨਾਲ ਪਾਲੇ ਹੋਏ ਸੀ। ਤੇ ਬਾਕੀ ਨੌਜਵਾਨਾਂ ਦੀ ਟੌਰ ਦੇਖ ਸਕਦੇ ਹੋ ਜੀ, ਬਹੁਤ ਵਧੀਆ ਸੱਜ ਧੱਜ ਕੇ ਆਏ ਨੇ, ਮਤਲਬ ਰੂਹ ਖੁਸ਼ ਹੋ ਗਈ।